ਬਾਲਾ ਸਾਹਿਬ ਠਾਕਰੇ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਰਮਾ ਜੀ ਜਿੰਦਾਬਾਦ!
ਹਰ ਹਰ ਮਹਾਦੇਵ!
ਗਊ ਮਾਤਾ ਕੀ ਗਊ ਮਾਤਾ ਕੀ
ਸ਼ਰਮਾ ਜੀ ਜਿੰਦਾਬਾਦ!
ਜਿੰਦਾਬਾਦ!
ਜੈਕਾਰਾ ਵੀਰ ਬਜਰੰਗੇ!
ਜਿੰਦਾਬਾਦ, ਜਿੰਦਾਬਾਦ!
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਮਹਿਕ ਮਹੰਤ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਹਿਕ ਮਹੰਤ ਜੀ ਜਿੰਦਾਬਾਦ!
ਜਿੰਦਾਬਾਦ!
ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਵੀਰ ਬਜਰੰਗੇ!
ਹਰ ਹਰ ਮਹਾਦੇਵ!
ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਗਊ ਮਾਤਾ ਕੀ ਜੈ! ਗਊ ਮਾਤਾ।
ਪਹਿਲਾਂ ਉਹਦੇ ਬਾਰੇ ਦੱਸੋ ਜੀ।
ਅੱਜ ਦਾ ਪ੍ਰੋਗਰਾਮ ਤੁਹਾਨੂੰ ਮੈਂ ਦੱਸਿਆ ਵੀ ਅਸ਼ਵਨੀ ਕੁਮਾਰ ਸ਼ਰਮਾ ਜੀ, ਜਿਹੜੇ ਪਾਰਟੀ ਦੇ ਪ੍ਰਵਕਤਾ ਨੇ, ਪੰਜਾਬ ਦੇ ਸੀਨੀਅਰ ਆਗੂ ਨੇ, ਰਜਿੰਦਰ ਕੁਮਾਰ ਬੇਲਾ ਜੀ ਸੀਨੀਅਰ ਆਗੂ ਮੇਰੇ ਨਾਲ ਖੜੇ ਨੇ। ਇੱਕ ਅਭਿਆਨ ਪੰਜਾਬ ਦੇ ਵਿੱਚ ਸ਼ਿਵ ਸੈਨਾ ਨੇ ਸ਼ੁਰੂ ਕੀਤਾ, ਸ਼ਿਵ ਸੈਨਾ ਚਲੀ ਗਾਉਂ ਕੀ ਓਰ, ਕਿਉਂਕਿ ਸ਼ਹਿਰਾਂ ਵਿੱਚ ਤਾਂ ਸਾਡਾ ਸੰਗਠਨ ਹੈਗਾ, ਲੇਕਿਨ ਪਿੰਡਾਂ ਦੇ ਵਿੱਚ ਬੜੇ ਉੱਚੇ ਪੱਧਰ ਨਾਲ ਸਹਿਯੋਗ ਮਿਲ ਰਿਹਾ। ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲੋਕ ਅੱਜ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ, ਕਿਉਂਕਿ ਪੰਜਾਬ ਜਿਹੜਾ ਪੂਰੇ ਵਿਸ਼ਵ ਨੂੰ ਖਾਣਾ ਖਵਾਉਂਦਾ ਸੀ, ਅੱਜ ਪੰਜਾਬ ਦੀ ਜਿਹੜੀ ਦੁਰਦਸ਼ਾ, ਪੰਜਾਬ ਦੀ ਜਿਹੜੀ ਅਰਥ ਵਿਵਸਥਾ, ਉਹ ਜ਼ੀਰੋ ਤੇ ਆ ਗਈ, ਕਿਉਂਕਿ ਇੱਕ ਜਿਹੜਾ ਭੇਦਭਾਵ ਭਰੀ ਰਾਜਨੀਤੀ ਆ ਪੰਜਾਬ 'ਚ ਚੱਲ ਰਹੀ ਹੈ। ਮਤਲਬ ਕਿ ਹਿੰਦੂ ਸਿੱਖ ਏਕਤਾ ਵਿੱਚ ਬੜੇ ਉੱਚੇ ਪੱਧਰ ਤੇ ਇੱਕ ਸ਼ੜਯੰਤਰ ਚੱਲ ਰਿਹਾ, ਦਰਾੜ ਪੈਦਾ ਕਰਨ ਦੀ, 84 ਦਾ ਦੌਰ ਲਿਆਉਣ ਲਈ। ਤੇ ਮੈਨੂੰ ਜੋ ਲੱਗਦਾ ਵੀ ਪਿੰਡਾਂ ਵਿੱਚ ਜਾ ਕੇ ਆਪਾਂ ਲੋਕਾਂ ਦਾ ਜਿਹੜਾ ਭਰਮ ਹੈ, ਵਹਿਮ ਹੈ, ਇਹ ਆਪਾਂ ਖਤਮ ਕਰ ਸਕਦੇ ਹਾਂ। ਇਹੀ ਸੰਦੇਸ਼ ਆਪਾਂ ਪਿੰਡਾਂ ਵਿੱਚ ਦੇ ਰਹੇ ਹਾਂ। ਇਹੀ ਸੰਦੇਸ਼ ਅੱਜ ਜਿਹੜਾ ਜ਼ਿਲ੍ਹਾ ਰੂਪਨਗਰ ਦੇ ਵਿੱਚ ਇਹ ਦੇਣ ਵਾਸਤੇ।
ਕਹਿਣ ਦਾ ਮਤਲਬ ਹੈ ਵੀ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਆ ਲੋਕ ਆਪਣੇ ਪੰਜਾਬ।
ਬਿਲਕੁਲ, ਦੇਖੋ ਨਾ ਤੁਸੀਂ ਮੇਰੇ ਕੋਲ, ਜਿਹੜਾ ਪੰਜਾਬ ਪੂਰੇ ਵਿਸ਼ਵ ਨੂੰ ਰੋਟੀ ਖਵਾਉਂਦਾ ਸੀ, ਰਾਸ਼ਨ ਖਵਾਉਂਦਾ ਸੀ, ਅੱਜ ਕਿਸਾਨ ਸਾਡਾ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਬਾਰਡਰਾਂ ਦੇ ਉੱਪਰ ਖੜਾ। ਤੇ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਜਿਹੜੀਆਂ ਸਰਕਾਰਾਂ ਹੈਗੀਆਂ, ਉਹ ਮਤਰੇਆ ਵਿਵਹਾਰ ਕਰ ਰਹੀਆਂ, ਜਦ ਕਿ ਸਰਕਾਰ ਕੁਝ ਦੇ ਸਕਦੀ ਚਾਹੇ ਨਹੀਂ ਦੇ ਸਕਦੀ, ਲੇਕਿਨ ਸਰਕਾਰ ਨੂੰ ਉਹਨਾਂ ਕਿਸਾਨੀ ਨੁਮਾਇੰਦੇ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ। ਔਰ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਖਾਸ ਕਰਕੇ ਇੱਕ ਸੰਦੇਸ਼ ਦੇਣ ਜਾ ਰਹੇ ਹਾਂ ਕਿ ਹਰ ਧਰਮ ਨੂੰ ਆਪਣਾ ਪ੍ਰਚਾਰ ਕਰਨ ਦਾ ਹੱਕ ਹੈ, ਹਰ ਧਰਮ ਨੂੰ, ਕੋਈ ਵੀ ਹੋਵੇ, ਲੇਕਿਨ ਪ੍ਰਚਾਰ ਦੇ ਮਾਧਿਅਮ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਜਿਸ ਤਰ੍ਹਾਂ ਕੋਈ ਜ਼ਹਿਰ ਭਰੀ ਰਾਜਨੀਤੀ ਪੰਜਾਬ 'ਚ ਬਖੇਰਨ ਦੀ ਕੋਸ਼ਿਸ਼ ਕਰ ਰਿਹਾ ਪਰਵਾਨੇ ਵਰਗੇ ਲੋਕ, ਮੈਨੂੰ ਲੱਗਦਾ ਸਰਕਾਰਾਂ ਇੱਥੇ ਵੀ ਭੇਦਭਾਵ ਕਰ ਰਹੀਆਂ ਨੇ। ਅਗਰ ਕੋਈ ਹਿੰਦੂ ਆਪਣੇ ਹਿੰਦੂ ਹਿੱਤ ਦੀ ਗੱਲ ਕਰਦਾ ਪੰਜਾਬ 'ਚ, ਉਹਦੇ ਤੇ ਪਰਚੇ ਦਰਜ ਹੁੰਦੇ ਨੇ, ਤੇ ਅਗਰ ਕੋਈ ਸ਼ਰੇਆਮ ਕੋਈ ਸਨਾਤਨ ਦੇ ਪ੍ਰਚਾਰ ਕਰਨ ਵਾਲਿਆਂ ਨੂੰ ਲਲਕਾਰ ਰਿਹਾ, ਤੇ ਉਹ ਆਪਣੇ ਆਰਾਮ ਨਾਲ ਐਸੀ ਭਾਸ਼ਾ ਦਾ ਉਹ ਉਪਯੋਗ ਕਰਕੇ ਅੱਜ ਵੀ ਆਪਣੇ ਘਰ ਵਿੱਚ ਆਰਾਮ ਨਾਲ ਬੈਠਾ। ਸਰਕਾਰਾਂ ਦਾ ਜਿਹੜਾ ਦੋਹਰਾ ਰਵੱਈਆ, ਦੋਹਰੇ ਮਾਪਦੰਡ ਹੈ, ਇਹ ਗਲਤ ਨੇ। ਸਰਕਾਰਾਂ ਨੂੰ ਹਮੇਸ਼ਾ ਜਿਹੜੀ ਪ੍ਰਜਾ ਹੁੰਦੀ ਹੈ ਰਾਜੇ ਵਾਸਤੇ, ਉਹ ਸਾਰੀ ਬਰਾਬਰ ਹੁੰਦੀ ਹੈ, ਇਹਦੇ ਵਿੱਚ ਭੇਦਭਾਵ ਨਹੀਂ ਹੋਣਾ ਚਾਹੀਦਾ।
ਨਸ਼ਿਆਂ ਤੇ ਤੁਸੀਂ ਗੱਲ ਕਰੀਏ, ਨਸ਼ੇ ਕਿਵੇਂ ਖਤਮ ਕਰੋਗੇ, ਵੀ ਨਸ਼ਿਆਂ ਨੂੰ ਖਤਮ ਕਰਨਾ ਜ਼ਰੂਰੀ ਹੈ?
ਦੇਖੋ, ਮੈਂ ਤਾਂ ਇੱਕ ਅਹਿਮ ਗੱਲ ਤੁਹਾਨੂੰ ਕਹੀ ਹੈ ਵੀ ਸਾਨੂੰ ਜਾਗਣ ਦੀ ਜ਼ਰੂਰਤ ਹੈ, ਮੀਡੀਆ ਦੇ ਭਾਈਆਂ ਨੂੰ ਜਾਗਣ ਦੀ ਜ਼ਰੂਰਤ ਹੈ। ਆਪਾਂ ਗੱਲ ਤਾਂ ਕਰਦੇ ਹਾਂ ਵੀ ਇਹ ਚੀਜ਼ਾਂ ਨੂੰ ਖਤਮ ਕਰਨਾ, ਲੇਕਿਨ ਆਪਾਂ ਪ੍ਰਯਾਸ ਨਹੀਂ ਕਰਦੇ। ਸਭ ਤੋਂ ਪਹਿਲੇ ਵੀ ਆਪਾਂ ਜੜ੍ਹ ਫੜਨੀ ਹੈ ਵੀ ਨਸ਼ਾ ਆ ਕਿੱਥੋਂ ਰਿਹਾ। ਅਗਰ ਲੋਕ ਕਹਿੰਦੇ ਵੀ ਬਾਰਡਰ ਤੋਂ ਆ ਰਿਹਾ, ਤਾਂ ਸਾਡੀਆਂ ਜਿਹੜੀਆਂ ਏਜੰਸੀਆਂ ਸੈਂਟਰ ਦੀਆਂ ਜਾਂ ਸਟੇਟ ਦੀਆਂ, ਉਹ ਕੀ ਕਰ ਰਹੀਆਂ ਨੇ? ਕਿਉਂਕਿ ਅੱਜ ਤਾਂ BSF ਨੂੰ ਅਧਿਕਾਰ ਦੇ ਦਿੱਤੇ ਆ ਵੀ ਤੁਸੀਂ ਪੰਜਾਬ ਦੇ 50 ਕਿਲੋਮੀਟਰ ਅੰਦਰ ਦਾਇਰੇ 'ਚ ਆਓ, ਪੰਜਾਬ ਪੁਲਿਸ ਦੀ ਕੋਈ ਕਾਰਵਾਈ ਨਹੀਂ। ਤਾਂ ਉਹਦੇ ਬਾਅਦ ਵੀ ਅਗਰ ਪੰਜਾਬ ਦੇ ਵਿੱਚ ਡਰੱਗ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ, ਚਾਹੇ ਉਹ ਸੈਂਟਰ ਦੀ ਏਜੰਸੀ ਹੈ, ਚਾਹੇ ਉਹ ਸਟੇਟ ਦੀ ਏਜੰਸੀ।
ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਪਾਰਟੀਆਂ ਜਿਹੜੀਆਂ ਮੈਂਬਰਸ਼ਿਪ ਦੀ ਭਰਤੀ ਕਰਦੀਆਂ ਹੈ ਤੇ ਉਸ ਟਾਈਮ ਕਈ ਬਹੁਤ ਸਾਰੇ ਇਹੋ ਜਿਹੇ ਮੈਂਬਰ ਵੀ ਹੁੰਦੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੁੰਦੇ ਆ, ਉਹ ਪਾਰਟੀਆਂ ਦੇ ਵਿੱਚ ਵੜ ਜਾਂਦੇ ਜਾ ਕੇ ਤੇ ਫਿਰ ਉਹ ਪਾਰਟੀਆਂ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੰਦੀਆਂ।
ਜੀ, ਨਹੀਂ, ਬਿਲਕੁਲ ਨਹੀਂ। ਅਸੀਂ ਕਦੇ ਵੀ ਪੰਜਾਬ ਦੇ ਵਿੱਚ ਇਕੜੇ ਵਿਚਾਰਾਂ ਨਾਲ ਕਦੇ ਵੀ ਰਾਜਨੀਤੀ ਨਹੀਂ ਕੀਤੀ ਵੀ ਆਪਾਂ ਸੱਤਾ ਦਾ ਸੁੱਖ ਲੈਣਾ। ਅਸੀਂ ਇਹ ਨਗਰ ਨਿਗਮ ਚੁਣਾਵਾਂ ਦੇ ਵਿੱਚ ਵੀ ਓਪਨ ਤੌਰ ਤੇ ਕਿਹਾ ਵੀ ਜਿਹੜਾ ਉਮੀਦਵਾਰ ਤੁਹਾਡੇ ਵਾਸਤੇ ਖਰਾ, ਤੁਹਾਡੇ ਹਿੱਤਾਂ ਵਾਸਤੇ ਖਰਾ ਮਤਲਬ ਖੜਾ ਹੁੰਦਾ, ਉਹਦੀ ਸਪੋਰਟ ਕਰੋ, ਉਹਦੀ ਸਪੋਰਟ ਕੀਤੀ ਜਾਵੇ। ਲੇਕਿਨ ਅੱਜ ਪੰਜਾਬ ਦੇ ਵਿੱਚ ਕੀ ਹੈ, ਤੁਸੀਂ ਦੇਖ ਹੀ ਰਹੇ ਹੋ, ਜਦੋਂ ਸਾਡਾ ਮੀਡੀਆ ਟੋਟਲ ਪੱਧਰ ਤੇ ਇੱਕ ਤਰਫਾ ਹੋ ਕੇ ਲਿਖਣਾ ਸ਼ੁਰੂ ਕਰੇਗਾ, ਮੈਨੂੰ ਲੱਗਦਾ ਪਠਾਨਕੋਟ ਫਿਰ ਪਹਿਲੇ ਨੰਬਰ ਵਾਲਾ ਸੂਬਾ ਬਣੇਗਾ। ਲੇਕਿਨ ਅੱਜ ਕੀ ਹੋ ਰਿਹਾ, ਜਿਹੜੀ ਪੰਜਾਬ ਦੇ ਵਿੱਚ ਰਾਜਨੀਤੀ ਚੱਲ ਰਹੀ ਹੈ, ਪਿੱਛੇ ਰੌਲਾ ਪਿਆ। ਇੱਕ ਗੱਲ ਹੋਰ ਕਹਿਣਾ ਜ਼ਰੂਰੀ ਸਮਝਾਂਗਾ, ਦਰਬਾਰ ਸਾਹਿਬ ਵਿੱਚ ਵਿਸ਼ਵ ਵਿਖਿਆਤ ਤੀਰਥ ਸਥਾਨ ਸਾਡਾ, ਜਿੱਥੇ ਪੂਰਾ ਵਿਸ਼ਵ ਨਤਮਸਤਕ ਹੁੰਦਾ, ਉਹਦੇ ਅੰਦਰ ਇੱਕ ਬੰਦਾ ਇੱਕ ਪਾਰਟੀ ਦੇ ਆਗੂ ਤੇ ਗੋਲੀ ਚਲਾਉਂਦਾ। ਚਲੋ, ਮਰਿਆਦਾ, ਤੀਰਥ ਸਥਾਨਾਂ ਦੀ ਮਰਿਆਦਾ ਬਣੀ ਰਹਿਣੀ ਚਾਹੀਦੀ ਹੈ। ਸੁਖਬੀਰ ਬਾਦਲ ਨੂੰ ਉੱਥੇ ਕੁਝ ਹੋਇਆ ਨਹੀਂ ਤੇ ਸਾਡੇ ਵਾਸਤੇ, ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਲੇਕਿਨ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਮੈਸੇਜ ਸੁਖਬੀਰ ਬਾਦਲ, ਉਹਦੀ ਪਾਰਟੀ ਨੂੰ ਵੀ ਦੇਣਾ ਚਾਹਾਂਗਾ ਕਿ ਇਹ ਉਹ ਲੋਕ ਨੇ, ਜਦੋਂ ਕਿਸੇ ਹਿੰਦੂ ਮੈਜੋਰਟੀ ਦੇ ਬੰਦੇ ਨੂੰ ਗੋਲੀ ਵੱਜਦੀ ਸੀ ਜਾਂ ਟਾਰਗੇਟ ਕਰਦੇ ਸੀ, ਤੇ ਉਹਨਾਂ ਦੇ ਘਰਾਂ ਦੇ ਵਿੱਚ ਆਰਥਿਕ ਸਹਾਇਤਾ ਔਰ ਕਾਨੂੰਨੀ ਸਹਾਇਤਾ ਕਰਵਾਉਣ ਵਾਸਤੇ ਵਕੀਲ ਤੱਕ ਕੇ ਲੋਕ ਮੁਹੱਈਆ ਕਰਵਾਉਂਦੇ ਸੀ। ਪਰ ਜਿਹੜਾ ਹਿੰਦੂ ਆਗੂ ਮਰਦਾ ਸੀ, ਕਿਸੇ ਦੀ ਗੋਲੀ ਦਾ ਨਿਸ਼ਾਨਾ ਹੁੰਦਾ ਸੀ, ਉਹਦੇ ਘਰ ਕਦੇ ਅਸਰੂ ਪਹੁੰਚਾਉਣੇ ਲੋਕ ਨਹੀਂ ਗਏ। ਲੇਕਿਨ ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਾਂਗਾ, ਅੱਜ ਵੀ ਸੁਧਰ ਜਾਓ, ਜਿੱਦਾਂ ਮਜੀਠੀਆ ਸਾਹਿਬ ਨੇ, ਸੁਖਬੀਰ ਬਾਦਲ ਨੇ, ਅੱਜ ਵੀ ਸੁਧਰੋ। ਜੋ ਕੁਝ ਤੁਸੀਂ ਪਿੱਛੇ ਬੀਜਿਆ ਉਹ ਤੁਸੀਂ ਕੱਟ ਰਹੇ ਹੋ। ਜੇ ਤੁਸੀਂ ਐਸੇ ਲੋਕਾਂ ਦਾ ਸਹਿਯੋਗ ਕਰੋਗੇ, ਕਿਸੇ ਨੂੰ ਕਾਨੂੰਨੀ ਸਹਾਇਤਾ ਮੁਹੱਈਆ ਕਰਾਓਗੇ, ਵਕੀਲ ਮੁਹੱਈਆ ਕਰਾਓਗੇ, ਆਰਥਿਕ ਤੌਰ ਤੇ ਉਹਨਾਂ ਦੇ ਘਰ ਦੇ ਵਿੱਚ ਆਰਥਿਕ ਸਹਾਇਤਾ ਭੇਜੋਗੇ, ਤੇ ਮੈਨੂੰ ਲੱਗਦਾ ਤੁਸੀਂ ਸੱਪਾਂ ਨੂੰ ਦੁੱਧ ਪਿਆ ਰਹੇ ਹੋ ਤੇ ਉਹ ਸੱਪਾਂ ਨੇ ਤੁਹਾਨੂੰ ਡੰਗਣਾ, ਉਹ ਸਮੇਂ ਆ ਗਿਆ।
ਤੁਸੀਂ ਦੇਖ ਰਹੇ ਹੋ ਕਿ ਗ੍ਰਨੇਡ ਦੇ ਧਮਾਕੇ ਹੋਏ ਆ ਪੰਜਾਬ ਦੇ ਵਿੱਚ ਕਈ ਥਾਵਾਂ ਤੇ, ਹਾਲੇ ਤੱਕ ਕੋਈ ਗੱਲ ਸਾਹਮਣੇ ਵੀ ਨਹੀਂ ਆਈ ਤੇ ਮੁੰਡੇ ਵੀ।
ਜਿਹੜਾ ਲੋਕਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂਗਰਸ ਹੈ, ਉਹ ਅੱਜ ਕਿਵੇਂ ਬਰਦਾਸ਼ਤ ਕਰਨ ਵੀ ਇੱਕ ਨਵੀਂ ਸਰਕਾਰ ਪੰਜਾਬ 'ਚ ਬਣੀ ਹੈ? ਕਿਉਂ ਨਹੀਂ ਉਹਦੇ ਤੇ ਬੋਲਦੇ ਹੋ? ਗਰਨੇਡਾਂ ਦੀ ਵੀ ਰਾਜਨੀਤੀ ਹੋ ਰਹੀ ਹੈ, ਕਿਉਂ ਨਹੀਂ ਬੋਲਦੇ? ਅਗਰ 84 ਦਾ ਯੁੱਗ ਖਤਮ ਹੋਇਆ ਪੰਜਾਬ ਦੇ ਵਿੱਚ ਤਾਂ ਲੋਕਾਂ ਦੀਆਂ ਕੁਰਬਾਨੀਆਂ, ਜਿਹਦੇ ਵਿੱਚ 40,000 ਦੇ ਕਰੀਬ ਹਿੰਦੂ ਮਰੇ। ਮੈਂ ਇਹ ਨਹੀਂ ਕਹਿ ਰਿਹਾ ਕਿ ਉਹਦੇ ਵਿੱਚ ਸਿੱਖ ਨਹੀਂ ਮਰੇ, ਹਜ਼ਾਰਾਂ ਸਿੱਖ ਵੀ ਮਰੇ। ਤੇ ਲੋਕਾਂ ਦੀ ਕੁਰਬਾਨੀਆਂ ਕਰਕੇ ਬੁੱਧੀਜੀਵੀ ਵਰਗ, ਸਿੱਖ ਮੈਜੋਰਟੀ 'ਚ ਵੀ ਸੀਗਾ, ਹਿੰਦੂ ਮੈਜੋਰਟੀ 'ਚ ਵੀ ਸੀਗਾ ਬੁੱਧੀਜੀਵੀ ਵਰਗ, ਉਹਨਾਂ ਲੋਕਾਂ ਦੀ ਕੁਰਬਾਨੀਆਂ ਕਰਕੇ ਪੰਜਾਬ 'ਚ ਅਮਨ ਸ਼ਾਂਤੀ ਆਈ ਆ। ਲੋਕ ਉਸ ਵਕਤ ਸਮਝਾਉਣ ਦੇ ਵਿੱਚ ਕਾਮਯਾਬ ਰਹੇ ਨੇ ਵੀ ਯਾਰ ਕੀ ਕਰ ਰਹੇ ਆ, ਗੁਰੂਆਂ ਦੀ ਧਰਤੀ ਨੂੰ ਆਪਾਂ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ। ਤੇ ਅੱਜ ਉਹੀ ਲੋਕ ਉਹਨਾਂ ਚੀਜ਼ਾਂ ਨੂੰ ਦੁਬਾਰਾ ਸ਼ੈਲਟਰ ਦੇਣਾ ਸ਼ੁਰੂ ਕਰ ਗਏ ਨੇ। ਕੁਝ ਲੋਕ ਵਿਦੇਸ਼ੀ ਇਸ਼ਾਰਿਆਂ ਤੇ ਨੱਚ ਰਹੇ ਨੇ, ਜਿਸ ਤਰ੍ਹਾਂ ਪੰਨੂ ਵਰਗੇ ਲੋਕ। ਅੱਜ ਵੀ ਤੁਸੀਂ ਦੇਖੋ, ਬਾਹਰ ਬਹਿ ਕੇ ਸਾਡੇ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ। ਤੇ ਮੈਂ ਕਿਤੇ ਨਾ ਕਿਤੇ ਕੇਂਦਰ ਦੀ ਗੌਰਮੈਂਟ ਨੂੰ ਵੀ ਆੜੇ ਲਾਉਣਾ ਕਿ ਤੁਹਾਡੀ ਜਿਹੜੀ ਵਿਦੇਸ਼ ਨੀਤੀ ਹੈ, ਜਿਹਦੇ ਤੁਸੀਂ ਚਰਚੇ ਜਾਂ ਜਿਹਦੇ ਤੁਸੀਂ ਛਾਤੀ ਪਿੱਟਦੇ ਹੋ, ਢੰਡੋਰੇ ਪਿੱਟਦੇ ਹੋ ਵੀ ਸਾਡੀ ਵਿਦੇਸ਼ ਨੀਤੀ ਬਹੁਤ ਜ਼ਾਲਮ ਹੈਗੀ ਆ, ਤੇ ਕਿਉਂ ਨਹੀਂ ਵਿਦੇਸ਼ ਨੀਤੀ ਜ਼ਾਲਮ ਹੈਗੀ ਤੇ ਪੰਨੂ ਵਰਗੇ ਲੋਕਾਂ ਨੂੰ ਪੰਜਾਬ 'ਚ ਲਿਆਇਆ ਜਾਵੇ, ਹਿੰਦੁਸਤਾਨ 'ਚ ਲਿਆਇਆ ਜਾਵੇ? ਕੀ ਕਰ ਰਹੇ ਹੋ ਤੁਸੀਂ? ਆਪਣੇ ਨਾਅਰੇ ਲਗਾ ਕੇ ਅਮਰੀਕਾ ਵਿੱਚ।